ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ। ਦੋਸਤੋ, ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦਾ ਸਭ ਤੋਂ ਵੱਡਾ ਯੂਟਿਊਬਰ ਕਿਹੜਾ ਗਾ? ਕਿਉਂ YouTube ਦੇ CEO ਨੂੰ ਆਪ ਜਾ ਕੇ ਸਨਮਾਨਿਤ ਕਰਨਾ ਪਿਆ ਇਸ ਬੰਦੇ ਨੂੰ? ਆਜੋ ਕਰਦੇ ਹਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਤੇ ਵੀਡੀਓ ਨੂੰ ਸਾਰੀ ਦੇਖਿਓ। ਦੋਸਤੋ, ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਾਂ ਦੇ ਵਿੱਚੋਂ ਜਿਹੜਾ ਮੁੱਖ ਸਥਾਨ ਆ ਉਹ YouTube ਦਾ ਆਉਂਦਾ ਗਾ। ਤੇ ਸੋਸ਼ਲ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ ਦੇ YouTube, Facebook, Instagram ਦੇ ਉੱਤੇ ਫੋਲੋਅਰ, ਵਿਊ ਇਕੱਠੇ ਕਰਨ ਦੀ ਇੱਕ ਦੌੜ ਲੱਗੀ ਹੋਈ ਆ। ਕੀ ਤੁਸੀਂ ਕਦੇ ਸੋਚਿਆ ਗਾ ਕੌਣ ਇਸ ਦੌੜ ਦਾ ਵਿਜੇਤਾ ਗਾ ਤੇ ਕੌਣ ਇਸ ਦੌੜ 'ਚ ਸਭ ਤੋਂ ਅੱਗੇ ਹੈ, ਜਿਸ ਦੇ ਲਈ YouTube ਨੂੰ ਸਪੈਸ਼ਲ play button ਤਿਆਰ ਕਰਨਾ ਪਿਆ? ਦੋਸਤੋ, ਇਸ ਇਨਸਾਨ ਦੇ YouTube channel ਦਾ ਨਾਮ ਆ mr. Beast ਤੇ ਜਿਹਦਾ ਅਸਲੀ ਨਾਂ ਗਾ ਜਿੰਮੀ ਡੋਨਾਲਡਸਨ ਤੇ ਅਮਰੀਕਾ ਦਾ ਰਹਿਣ ਵਾਲਾ ਦੋਸਤੋ ਇਹ। ਤੇ ਹੁਣੇ-ਹੁਣੇ ਇਹਨੇ 40 ਕਰੋੜ ਸਬਸਕ੍ਰਾਈਬਰ ਆ ਜਿਹੜੇ ਉਹ ਕੰਪਲੀਟ ਕੀਤੇ ਨੇ। 40 ਕਰੋੜ ਯਾਨੀ ਕਿ 400 ਮਿਲੀਅਨ ਸਬਸਕ੍ਰਾਈਬਰ ਦਾ ਅੰਕੜਾ ਜਿਹੜਾ ਇਹਨਾਂ ਨੇ ਪਾਰ ਕੀਤਾ ਗਾ। ਤੇ ਦੋਸਤੋ, ਤੁਸੀਂ ਜਾਣਦੇ ਹੋ ਜਿਵੇਂ ਕਿ YouTube ਆ ਜਿਹੜਾ ਉਹ ਵੱਖ-ਵੱਖ ਲੈਵਲ ਅਚੀਵ ਕਰਨ ਦੇ ਉੱਤੇ ਆਪਣੀ ਕ੍ਰੀਏਟਰ ਨੂੰ ਸਨਮਾਨਿਤ ਕਰਦਾ, ਉਹ play button ਦਿੰਦਾ ਗਾ, play button ਭੇਜਦਾ ਹੁੰਦਾ ਗਾ, ਜਿਹਦੇ ਚੋਂ ਮੈਕਸੀਮਮ ਹੱਦ 10 ਕਰੋੜ ਸਬਸਕ੍ਰਾਈਬਰ ਹੋਣ ਤੇ ਨਾ ਇੱਕ ਰੈੱਡ ਡਾਇਮੰਡ play button ਮਿਲਦਾ ਗਾ। ਤੇ ਜਿਹੜਾ mr. Beast ਆ ਦੋਸਤੋ, ਇਹਨੇ ਸਾਰੇ ਰਿਕਾਰਡ ਤੋੜਤੇ, ਇਹ 10 ਕਰੋੜ ਨੂੰ ਵੀ ਪਾਰ ਕਰ ਗਿਆ। 10 ਕਰੋੜ ਛੱਡੋ, ਇਹ 20 ਕਰੋੜ ਨੂੰ ਵੀ ਪਾਰ ਕਰ ਗਿਆ। ਇਹਨੇ 40 ਕਰੋੜ ਸਬਸਕ੍ਰਾਈਬਰ ਆ ਜਿਹੜੇ ਉਹ ਅਚੀਵ ਕਰ ਲਏ ਤੇ YouTube ਨੂੰ ਸਪੈਸ਼ਲ play button ਬਣਾਉਣਾ ਪਿਆ ਇਸ ਬੰਦੇ ਵਾਸਤੇ। ਤੇ ਦੁਨੀਆ ਦਾ ਇੱਕੋ ਇੱਕ play button ਜਿਹੜਾ ਇੱਕ ਬੰਦੇ ਕੋਲੇ ਆ, mr. Beast ਦੇ ਕੋਲੇ। ਤੇ mr. Beast ਨੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਉਹ ਆਪਣੇ ਕੰਟੈਂਟ ਕ੍ਰੀਏਸ਼ਨ ਦੇ ਸ਼ੌਂਕ ਨੂੰ ਲੈ ਕੇ ਬਹੁਤ ਜਨੂੰਨੀ ਸੀ। ਕਹਿੰਦਾ ਮੇਰੀ ਮਾਂ ਤੇ ਮੇਰੇ ਮਿੱਤਰ ਦੋਸਤ ਮੈਨੂੰ ਕਿਹਾ ਕਰਦੇ ਸੀਗੇ, ਤੂੰ ਕਦੇ ਕਾਮਯਾਬ ਨਹੀਂ ਹੋ ਪਾਏਂਗਾ। ਤੇ ਮੈਂ ਕਹਿੰਦਾ 12 ਸਾਲ ਪਹਿਲਾਂ ਕੰਟੈਂਟ ਕ੍ਰੀਏਸ਼ਨ ਦਾ ਕੰਮ ਆ ਜਿਹੜਾ ਉਹ ਸ਼ੁਰੂ ਕੀਤਾ ਸੀ ਤੇ ਉਹਦੀ ਉਮਰ ਉਦੋਂ 13 ਸਾਲ ਦੀ ਸੀਗੀ। ਤੇ ਸ਼ੁਰੂ ਸ਼ੁਰੂ ਦੇ ਵਿੱਚ ਇਹਨੇ ਗੇਮਿੰਗ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਅੱਜ ਕੱਲ੍ਹ ਉਹ ਗੇਮਿੰਗ ਤੋਂ ਬਾਅਦ ਬਹੁਤ ਸਾਰਾ ਕੰਟੈਂਟ ਉਹ ਪਾਉਂਦਾ ਗਾ ਤੇ ਕੰਟੈਂਟ ਦੀ ਦੁਨੀਆ ਦਾ, ਕੰਟੈਂਟ ਕ੍ਰੀਏਸ਼ਨ ਦੀ ਦੁਨੀਆ ਦਾ ਉਹ ਬਾਦਸ਼ਾਹ ਗਾ। ਤੇ ਮੈਨੂੰ ਉਮੀਦ ਆ ਦੋਸਤੋ, ਜਿਹੜੇ ਬੰਦੇ ਅੱਜ ਕੱਲ੍ਹ ਸਟਰਗਲ ਕਰ ਰਹੇ ਨੇ ਕੰਟੈਂਟ ਕ੍ਰੀਏਸ਼ਨ ਦੀ ਦੁਨੀਆ ਦੇ ਵਿੱਚ, ਜਿਹੜੀ ਇਹ ਕਹਾਣੀ ਹੈਗੀ mr. Beast ਦੀ, ਉਹਨਾਂ ਨੂੰ ਪ੍ਰੇਰਨਾ ਦੇਊਗੀ ਤੇ ਇਹ ਤੋਂ ਮੋਟੀਵੇਟ ਹੋਣਗੇ ਉਹ ਤੇ ਮੋਟੀਵੇਟ ਹੋ ਕੇ ਚੰਗਾ ਪੋਜ਼ਿਟਿਵ ਕੰਟੈਂਟ ਬਣਾਉਣ ਦੀ ਕੋਸ਼ਿਸ਼ ਕਰਨਗੇ ਤੇ ਸਿੱਖਣਗੇ ਕਿ ਲਗਾਤਾਰ ਲੱਗੇ ਰਹਿਣਾ ਹੀ ਸਕਸੈਸ ਦਾ ਇੱਕੋ ਇੱਕ ਮੰਤਰਾ ਹੈ। ਧੰਨਵਾਦ ਦੋਸਤੋ।